ਨਿਆ ਤੇ ਮੰਨਣੀ ਹੈ ਇਹ ਹੋ ਗਿਆ ਅੰਦਰ ਵਾਲਾ ਸਤਕਾਰ ਹੁਣ ਐਸੇ ਕਿਸ ਤਰ੍ਹਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਇਹ ਲੋਕ ਲਾਜ ਕਹਿੰਦੇ ਨੇ ਜਿਵੇਂ ਜਾ ਕਹਿੰਦੇ ਜਗਤ ਕੀ ਕਿਚਾਲ ਹੈ ਤੂੰ ਚੱਲੇ ਮੈਂ ਵੀ ਚੱਲੇ ਐਸੀ ਗੁਰੂ ਗ੍ਰੰਥ ਸਾਹਿਬ ਤਾਂ ਮੰਨਦੇ ਆ ਭਾਈ ਗਿਣਤੀ ਉਹਨਾਂ ਦੀ ਦੱਸੋ ਜਿਹੜੇ ਗੁਰੂ ਗ੍ਰੰਥ ਸਾਹਿਬ ਦੀ ਮੰਦਿਰ ਗੈਂਟੀ ਤਾਂ ਉਹਨਾਂ ਦੀ ਪ੍ਰਵਾਨ ਹੋਣੀ ਹੈ ਹਾਇ ਵੀ ਤਾਂ ਉਹਨਾਂ ਦੀ ਲੱਗਣੀ ਹੈ ਨਾ ਮੰਨਣ ਵਾਲਿਆਂ ਦੀ ਥੋੜੀ ਲੱਗਣੀ ਹੈ ਇਹ ਤਾਂ ਭਈ ਕੋਈ ਇਹ ਨਹੀਂ ਕਹਦੇ ਮੁਕਾ ਦਾ ਵੇਈ ਤੋ ਗੁਰਦ੍ਰੇਣੀ ਹੁੰਦਾ ਕੋਈ ਦਾਣ ਨਹੀਂ ਕਰਦਾ ਪੋਨੀ ਕਰਦਾ ਜਾਂ ਮਰਗ ਦੇ ਭੋਗਤ ਨਹੀਂ ਆਇਆ ਵਿਆਹ ਚ ਨਹੀਂ ਆਇਆ ਖੰਡ ਪਾੜ ਕਰਾਇਆ ਸੁਪ ਨਹੀਂ ਗਏ ਤੂੰ ਆਇਆ ਕੋ ਨਹੀਂ ਪਤਾ ਕਿਉਂ ਚੱਲਿਆ ਤੂੰ ਨਾ ਤੈਨੂੰ ਬਾਣੀ ਨਾਲ ਕੋਈ ਮਤਲਬ ਹੈ ਉੱਥੇ ਕਿ ਮੇਰੀ ਸ਼ਰਦਾ ਭਾਈ ਗੁਰਬਾਣੀ ਦੀ ਸੀ ਮੈਂ ਵੀ ਉੱਥੇ ਗੁਰਬਾਣੀ ਸੁਣਣ ਚੱਲੇ ਆ ਕਥਾ ਚੱਲ ਜਾਂ ਕੀਰਤਨ ਸੁਣਨੇ ਨਹੀਂ ਉਹ ਤਾਂ ਭਾਈ ਉਹ ਨੱਥਾ ਸਿੰਘ ਦੇ ਬਲਾਵੇ ਤੇ ਚੱਲਿਆ ਵਾ ਵੀ ਹੋਣਾ ਨੱਥੇ ਦੇ ਘਰੇ ਨਾ ਗਏ ਤਾਂ ਉਹਨੇ ਤਾਂ ਕੱਲ ਨੂੰ ਪਲੇਸ ਕਰਾ ਕਰਦਣਾ ਤੂੰ ਸਾਡੇ ਵੀ ਆਇਆ ਸੀ ਤੇ ਸਮਾਨ ਨਹੀਂ ਕੁਝ ਜਿੰਨੂੰ ਦੇਣਾ ਇਹ ਹੁਣ ਤਾਂ ਵੀ ਜਦੋਂ ਆਉਣੇ ਆ ਜਾਣੇ ਆ ਟਰੈਕਟਰ ਟਰਾਲੀ ਜੋ ਮਰਜੀ ਮੰਗ ਲਈਏ ਜੇ ਨਾ ਗਏ ਤਾਂ ਹੋ ਜਾਣਾ ਇਤੇ ਇਹ ਤਾਂ ਨਹੀਂ ਇਹ ਮੈਂ ਤਾਂ ਭਈ ਉਸ ਸਜਣੇ ਘਰ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੇ ਰੂਪ ਦਾ ਗਿਆਨ ਬਤਾਇਆ ਜਾ ਰਿਹਾ ਇਹ ਮੈਂ ਲੈਣ ਚੱਲੇ ਉਹ ਤਾਂ ਐ ਲੋਕਲਾਜ ਨੂੰ ਚੱਲੇ ਆ ਤੇ ਗੁਰੂ ਘਰਾਂ ਚ ਜਦ ਤੂੰ ਜਾਨਣਾ ਨਾ ਜਿੰਨਾ ਕੁਈ ਇਹ ਇੱਕ ਲੋਕਲਾਜ ਹੀ ਹੈ ਪ੍ਰੇਮ ਕੋਈ ਨਹੀਂ ਹੈ ਜੇ ਪ੍ਰੇਮ ਹੈ ਇਹ ਜਿੰਨਾ ਤੋਂ ਸੁਣ ਕੇ ਆ ਨਾ ਫਿਰ ਮੰਨਣਿਆ ਕਰ ਘਰ ਹੱਤ ਜੇ ਮੰਨਦੇ ਹੁੰਦੇ ਗੁਰੂ ਗ੍ਰੰਥ ਸਾਹਿਬ ਮਹਾਰਾਜੀ ਆ ਸਾਰੇ ਸਿੱਖ ਜਗਤ ਦੀ ਗੱਲ ਹੀ ਹੈ ਜੇ ਸਾਰੇ ਮੰਨਦੇ ਹੁੰਦੇ ਫਿਰ ਇਹ ਇੱਕ ਨਾ ਹੋ ਜਾਂਦੇ ਇਹਨਾਂ ਨੇ ਇੱਕ ਰਹਿਣਾ ਸੀ ਉਹ ਤਾਂ ਕੰਧ ਨਾਲ ਕੰਧ ਜੁੜੀ ਬੁਰਦਾਰ ਇਹਨਾਂ ਨੇ ਇਸ ਪੰਜਾਬ ਦੀ ਧਰਤੀ ਤੇ ਜੋ ਕੀਤਾ ਵਾ ਕੀਤਾ ਹੀ ਕੀਤਾ ਹਲੇ ਜਨੀਆਂ ਹੋਰ ਸਟੇਟਸ ਅਦਰ ਸਟੇਟ ਦੇ ਨੇ ਸਟੇਟਾਂ ਨੇ ਹਰਿਆਣਾ ਲਾਹਲੋ ਜੁਪੀ ਲਾਹਲੋ ਹੁਣ ਜੋ ਜਿੱਥੇ ਗਿਆ ਹੋਏ ਉਹਨੂੰ ਪਤਾ ਹੋਵੇ ਉਥੇ ਲੋਕ ਇਕੱਠੇ ਹੋ ਕੇ ਰਹਿੰਦੇ ਆ ਇਹ ਲੋ ਠੀਕ ਹੈ ਬਹੁਤ ਦੂਰ ਹੈ ਵੀ ਫਿਰ ਗੁਰਦਰਾ ਬਣ ਗਿਆ ਪਰ ਕੰਧ ਨਾਲ ਕੰਧ ਜੋੜੀ ਗੁਰਦਰਾ ਬਣਿਆ ਪਤਾ ਕਿਉਂ ਇਹ ਨਫਰਤ ਦਾ ਵੀ ਬੁੱਝ ਗਿਆ ਗਿਆ ਇੱਕ ਹਉਮੈ ਦਾ ਵੀ ਬੁੱਝ ਗਿਆ ਗਿਆ ਹੰਕਾਰ ਸੀ ਇੱਕ ਜਗ੍ਹਾ ਸੀ ਇਕੱਠੇ ਨਹੀਂ ਹੋਏ ਕਿਉਂ ਹੋਏ ਕਿ ਗੁਰਬਾਣੀ ਦੀ ਅਸੀਂ ਸੁਣੀ ਕੋਈ ਨਹੀਂ ਹੈ ਗੁਰਬਾਣੀ ਮੁਤਾਬਕ ਦੋਨੇ ਸੁਣਦੇ ਹੁੰਦੇ ਤੇ ਦੋਨੇ ਫਿਰ ਇੱਕ ਹੋਣੇ ਸੀ ਪਰ ਨਹੀਂ ਬੀ ਦੋਨੇ ਲੱਗ ਹੋ ਗਏ ਭੇਦੋ ਉਹਨਾਂ ਵਿਦੇਸ਼ਾਂ ਚਲੇ ਜਾਓ ਕੱਲੀ ਵਿਚਾਰ ਕਰਦੀ ਕਿ ਸੱਜਣ ਨੇ ਪੈਸੇ ਮੰਗਲੇ ਇਹਨੇ ਗੁਰਦਰਾ ਸਾਹਿਬ ਬਣਾਣਾ ਬਾਬਾ ਦੀਪ ਸਿੰਘ ਜੀ ਦੇ ਨਾਂ ਤੇ ਉਥੇ ਮਹਾਰਾਜ ਕਦੋਂ ਗਏ ਸੀ ਵੀ ਕੀ ਕਰਨ ਗਏ ਸੀ ਬਾਬਾ ਦੇਵ ਸਿੰਘ ਦੀ ਲਿਖਤਾਂ ਗੁਰਬਾਣੀ ਹੈ ਬਈ ਗੁਰਬਾਣੀ ਦਾ ਪ੍ਰਕਾਸ਼ ਹੱਦ ਗਤੇ ਕਹਿੰਦੇ ਇੱਕ ਲੱਗ ਬਣਾਉਣਾ ਇੱਕ ਨਵੀਂ ਦੁਕਾਨ ਉਹ ਵੀ ਵਿਦੇ ਦੀ ਧਰਤੀ ਤੇ ਕਹਿੰਦੇ 12 ਲੱਖ ਡਾਲਰ ਇਕੱਠਾ ਕਰੋ ਜੀ ਹਿਸਾਬ ਦਾ ਤੁਸੀਂ ਆਪੀ ਲਾ ਲਓ ਉਹ ਭਾਈ ਜਿਹੜੇ ਗੁਰਦਾਰੇ ਆ ਇਹ ਤਾਂ ਇੱਕ ਨਹੀਂ ਹੁੰਦੇ ਲੋਕ ਉਸ ਸ਼ਹਿਰ ਦੇ ਵਿੱਚ ਕਹਿੰਦੇ 17-18 ਗੁਰਦਾਰੇ ਨੇ ਉੱਥੇ ਪਹਿਲਾਂ ਹੀ ਆਲਰੇਡੀ ਵੇ ਕੰਧ ਨਾ ਕੰਧਾ ਜੋੜਦੀਆਂ ਕੋਲੇ ਕੋਲੇ ਇਹ ਨਹੀਂ ਕਿ ਚਲੋ ਵੇ ਕਿਲੋਮੀਟਰਾਂ ਦਾ ਹਿਸਾਬ ਨਾਲ ਲੰਬਾ ਫਰਕ ਪੈ ਗਿਆ। 1-2 ਕਿਲੋਮੀਟਰ ਨਹੀਂ ਤੁਰਤੇ ਜਾ ਸਕਦਾ ਦੂਰ ਪੈਂਦਾ ਵਾ। ਇਹ ਫੇਰ ਤਾਂ ਚਲੋ ਮੰਨਦੇ ਆ ਠੀਕ ਆ ਵੀ ਬਣ ਗਿਆ ਵੀ ਦੂਰ ਸੀ ਪਰ ਕੋਲੇ ਕੋਲੇ ਲਿਖੀ ਜਾਓ ਕੰਧ ਨਾ ਕੰਧਾ ਬੀਐਸਏ ਸਿੱਖ ਸਿੱਖ ਕਦੋਂ ਆ ਬਈ ਸਿੱਖੀ ਸਾਰੇ ਕੋ ਕਦੋਂ ਰਹੇਗੀ ਸਿੱਖੀ ਤਾਂ ਸਾਡੇ ਆਸ-ਪਾਸ ਵੀ ਨਹੀਂ ਜੇ ਇੱਕ ਦੀ ਮੰਨਦੇ ਹੁੰਦੇ ਤਾਂ ਇੱਕ ਰਹਿੰਦੇ ਤੁਸੀਂ ਇੱਕ ਦੀ ਨਹੀਂ ਮੰਨਦੇ ਤੁਸੀਂ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਹੋ ਪਰ ਗੁਰੂ ਗ੍ਰੰਥ ਸਾਹਿਬ ਦੀ ਕੋਈ ਗੱਲ ਨਹੀਂ ਮੰਨਦੇ ਗੱਲ ਤਾਂ ਔਣੀ ਆ ਮੰਨਣ ਦੀ ਜਿਵੇਂ ਉਸਤਾਦ ਨਾ ਲੱਸੀਆਂ ਬਣਾਏ ਨਾ ਦੁੱਧ ਪੁਲਾਏ ਨਾ ਕਪੜੇ ਪੁਆਏ ਨਾ ਪੱਖੇ ਚਲਾਏ ਨੀ ਰੋਟਾ ਆ ਉਹ ਉਥੇ ਗਿਆਨੇ ਕਮ ਆ ਜਿੰਨਾ ਦਾ ਇਹਤੇ ਵੀ ਭਾਈ ਆ ਜੋ ਤੂੰ ਕੁਝ ਕਰਦਾ ਠੀਕ ਆ ਤੇਰਾ ਦਵਾ ਸਤਕਾਰ ਆ ਤਰੀ ਚਲ ਜੀ ਸਕ ਕੇ ਕਰ ਭਾਈ ਪਰ ਗੱਲ ਕਹਾਣੀ ਖਤਮ ਹੋਣੀ ਆ ਕਿ ਇਹ ਤੋਂ ਸਤਗੁਰ ਪਾਤਸ਼ਾਹ ਦੀ ਕਿੰਨੀ ਕਮਨੀ ਹੈ ਤੇ ਜਿਨ੍ਹਾਂ ਨੇ ਮੰਨਣੀ ਹੈ ਭਾਈ ਉਹਨਾਂ ਲਈ ਹਮੇਸ਼ਾ ਦਰ ਖੁੱਲੇ ਅਗਰ ਗੁਰਨਾਨਕ ਸਾਹਿਬ ਪਾਤਸ਼ਾਹ ਦੇ ਤੇ ਗੁਰਨਾਨਕ ਸਾਹਿਬ ਆਪਣੇ ਘਰ ਦੇ ਵਿੱਚ ਕਿਸੇ ਨੂੰ ਜ਼ਬਰਦਸਤੀ ਬਾਹ ਫੜ ਕੇ ਨਹੀਂ ਖਿੱਚ ਕੇ ਲਿਆਉਂਦਾ ਆਉਣਾ ਆ ਨਹੀਂ ਆਉਣਾ ਤੇਰੀ ਮਰਜ਼ੀ ਹੈ ਭਾਈ ਇੱਥੇ ਕੋਈ ਜ਼ਬਰਦਸਤੀ ਨਹੀਂ ਹੈ ਧਰਮ ਦੇ ਵਿੱਚ ਦੁਨੀਆ ਦਾ ਕੋਈ ਵੀ ਧਰਮ ਇਹ ਸਿਖਿਆ ਨਹੀਂ ਦਿੰਦਾ ਕਿ ਤੁਹਾਨੂੰ ਅਸੀਂ ਕੋਈ ਜ਼ਬਰਦਸਤੀ ਬਣਾਈਏ ਭਾਈ ਇਹ ਤਾਂ ਲੋਕਾਂ ਦੀ ਸੋਚੀ ਮੋਗਲਾਂ ਦੀ ਸੋਚ ਹੈ ਹੁਣ ਵੀ ਸੋਚ ਐਸੀ ਚਲਦੀ ਆ ਰਹੀਨ कि असी गिनती बधाई कौन दिखती और भाई जिन्हें को है क्वालिटी बनाओ वैसी सिख हाँ। सिख तो इन्होंने एक भेख ना भी बस दाढ़ी रख केस रख तू सिख इत बंद बंद कटवा के भी कहते सतगुरु पातशाह तेरे करो सू सिर कड़ाह गए फ्री दरिया चलाए गए ਅਦੱਕੇ ਸੁਬਾਹ ਤੇਨੀ ਕਿ ਸਤਿਗੁਰੂ ਪਾਛਾ ਸਾਨੂੰ ਤੇਰੇ ਕਰੋ ਸਿੱਖੀ ਦੀ ਦਾਤ ਮਾ ਜਵੇ ਇਥੇ ਇੱਕੋ ਹੀ ਬਣਾਇਆ ਤੂੰ ਭੇਖ ਪਾ ਭੇਖ ਬਣਾ ਤੈਨੂੰ ਸਿੱਖ ਬਣਾਈਏ ਇਟਾ ਪਾਈ ਸਭ ਕੁਝ ਕੁਰਬਾਨ ਕਰਨਾ ਪੈਂਦਾ ਸਭ ਕੁਝ ਵਾਰਨਾ ਪੈਂਦਾ ਵਾ ਫੇਰੀ ਗੁਰੂ ਇਹ ਕਹਿੰਦਾ ਇਹ ਮੇਰਾ ਸਿੱਖ ਹੈ ਆ ਭੇਗੜਾ ਨੇ ਕੀ ਨਹੀਂ ਕਹਣਾ ਕਿਤੇ ਦੱਸੋ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਚ ਦੇਸ ਤਾਂ ਇਹਦੀ ਸੋਣੀ ਹੈ ਇਹਦੀ ਮੰਨਣੀ ਹੈ ਉਹ ਜਿੰਨੇ ਮਰਜੀ ਦੁਨੀਆ ਤੇ ਗ੍ਰੰਥ ਹੋਣ ਉਹਨਾਂ ਦਾ ਸਤਕਾਰ ਹੈ ਸਾਰੀ ਦੁਨੀਆ ਦੇ ਗਿਆਨ ਉਹਦਾ ਸਤਕਾਰ ਹੈ ਪਰ ਮੰਨਣੀ ਅਸੀਂ ਆਪਣੇ ਪਿਤਾ ਦੀ ਹੈ ਆਪਣੇ ਪਿਓ ਦੀ ਆਪਣੇ ਪਿਓ ਨੂੰ ਛੱਡ ਕੇ ਦੂਸਰੇ ਦੀ ਕਦਰ ਮੰਨੇ ਕਿ ਔਰਤ ਆਪਣੇ ਪਤੀ ਨੂੰ ਛੱਡ ਕੇ ਪਤੀ ਵੀ ਗੱਲ ਛੱਡ ਕੇ ਇਹ ਆਸ ਪ੍ਰੋਚਰਾਂ ਨੂੰ ਮੰਨਦੀ ਫਿਰੇ ਉਹਨਾਂ ਦੀਆਂ ਗੱਲਾਂ ਸੁਣਦੀ ਰਹੇ ਮੰਨਦੀ ਰਹੇ ਪਤਾ ਫਿਰ ਕੀ ਕਹਿੰਦੇ ਖਾਸਨ ਦੇ ਸਾਰੇ ਤੇ ਕਮਯਾਬ ਉਸੇ ਤਰ੍ਹਾਂ ਹੀ ਗੁਰੂ ਨਾਨਕ ਸਾਹਿਬ ਪਾਚਾ ਇਹ ਨਹੀਂ ਕਹਿੰਦੇ ਗਿਆਨ ਇਹ ਨਹੀਂ ਕਹਿੰਦੇ ਕਿ ਦੂਜਿਆਂ ਦਾ ਨਰਾਦਰ ਕਰ ਜੀ ਸਦਕੇ ਉਹਨਾਂ ਨੂੰ ਬਿਲਕੁਲ ਮੋਸਟ ਵੈਲਕਮ ਜੀ ਆਇਆਂ ਨੂੰ ਸੇਵਾ ਵੀ ਕਰਦੇ ਆ ਕਿ ਕੋਈ ਗੱਲ ਨਹੀਂ ਪਰ ਆਪਣੇ ਪਿਤਾ ਤੋਂ ਬਿਗੈਰ ਉਹਨਾਂ ਨੂੰ ਤਾਈ ਚਾਚੇ ਦਾ ਕਹਿ ਸਕਦੇ ਆ ਪਰ ਆਪਣੇ ਪਿਤਾ ਦਾ ਦਰਜ ਨਹੀਂ ਦੇ ਸਕਦੇ ਅਸੀਂ ਸੇਵਾ ਕਿਤੇ ਵੀ ਕਰ ਸਕਦੇ ਹਾਂ ਸਭ ਦਾ ਸਤਕਾਰ ਕਰਾਂਗੇ ਕਰਨਾ ਚਾਹੀਦਾ ਪਰ ਅਸੀਂ ਗੁਰੂ ਨਾਨਕ ਸਾਹਿਬ ਦੀ ਗੁਰਬਾਣੀ ਆਲਾ ਜੋ ਮਾਨ ਸਤਕਾਰ ਹੈ ਜੋ ਅਧਿਕਾਰ ਹੈ ਹੱਕ ਹੈ ਅਸੀਂ ਕਿਸੇ ਨੂੰ ਦੇ ਸਕਦੇ ਬਿਉਹਨ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਹੈ ਇਹਦੇ ਵਿੱਚ 1430 ਅੰਗ ਕਿਤੇ ਦੇਖੋ ਬਈ ਗੁਰੂ ਮਹਾਰਾਜ ਨੇ ਹੁਣ ਦਸਮ ਪਾਤਸ਼ਾਹ ਨੇ ਲਿਖਿਆ ਹੈ ਅਕੀਲਾ ਜੋ ਗ੍ਰੰਥ ਸਾਹਿਬ ਦੀ ਜੋ ਸੰਪੂਰਨ ਸਾਨੂੰ ਦੇਖੇ ਲੱਗ ਗਿਆ ਵੀ ਕਿ ਜਿਸ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਾਨੂੰ ਲਾਡ ਲਿਆ ਗੁਰੂ ਮਾਨੇ ਗ੍ਰੰਥ ਸਭ ਸਿੱਖਨ ਕੋ ਹੁਕਮ ਹੈ ਇਹ ਗ੍ਰੰਥ ਸਾਹਿਬ ਦਸਵੇਂ ਪਾਤਸ਼ਾਹ ਨੇ ਲਿਖਿਆ ਹੁਣ ਲਿਖਣ ਹੋਈ ਵੀ ਲਿਖ ਸਕਦੇ ਸੀ ਪੰਤੇ ਲਿਖਣੇ ਸੀ ਬਈ ਆਹਾ ਹਾ ਭਈ ਜੇ ਤੂੰ ਸਿੱਖ ਬਾਨਾ ਤੇਰਾ ਇੱਕ ਪੇਗ ਵੈਰੀ ਕੰਪਲਸਰੀ ਹੈ ਬਹੁਤ ਜ਼ਰੂਰੀ ਹੈ ਇਦਾਂ ਦਾ ਰਹਿਣਾ ਤੇਰਾ ਜ਼ਰੂਰੀ ਹੈ ਇਥੇ ਤਾਂ ਗੱਲ ਹੀ ਕੋਈ ਕਹੀ ਹੈ ਰਹਿਣੀ ਰਹੇ ਸੋਈ ਸਿੱਖ ਮੇਰਾ ਉਹ ਸਾਇ ਮੈਂ ਉਸ ਦਾ ਜੀਵ ਜੋ ਰਹਿਤ ਮਰਿਆਦਾ ਦੇ ਵਿੱਚ ਰਹਿੰਦਾ ਨਾ ਸਿੱਖ ਮੇਰਾ ਉਹ ਵਾ ਪੀ ਖਾਵਲਾ ਸਿੱਖ ਨਹੀਂ ਹੈ ਪੇਖੀ ਪ੍ਰਭੂ ਨਾਲ ਲੱਭਈ ਵੇਨ ਸੱਚੀ ਸਿੱਖ ਪੇਗੰਗ ਤਾਂ ਕਾਟਾ ਮਾਰ ਦੋ ਨਾ ਕੇ ਪਾਛੇ ਹੀ ਕਹਿੰਦੇ ਆ ਜਿਹਦੇ ਕਹਤੇ ਭੇਗ ਪਾਇਆ ਜਿਹਦੇ ਸਾਨੂੰ ਕਹਿੰਦੇ ਆ ਕਿ ਦਸੋਂ ਪਾਚਾ ਭੇਗ ਦੇ ਉਹੀ ਕਹਿੰਦੇ ਭੇਖੀ ਪ੍ਰਭੁ ਨਾ ਲੱਭੀ ਬੇਨ ਸੱਚੀ ਸਿੱਖਿਆ ਸੱਚੀ ਸਿੱਖਿਆ ਤੋਂ ਬਗੈਰ ਭਾਈ ਪ੍ਰਮਾਤਮਾ ਨਹੀਂ ਮਿਲਦਾ ਭੇਖ ਨਾਲ ਨਹੀਂ ਮਿਲਦਾ ਭੇਗ ਦਿਖਾਇਓ ਜਗਤ ਕੋ ਲੋਗਨ ਕੋ ਵਸਕੀਨ ਅੰਤ ਕਾਲ ਕਾਟੀ ਕਾਟਿਓ ਬਾਸ ਨਰਕ ਮੈਨੀ ਮੈਂ ਤਾਂ ਇਨਾ ਭੇਗ ਤੇ ਜ਼ੋਰ ਦਿੱਤਾ ਸਤਿਗੁਰ ਪਾਤਸ਼ਾਹ ਜੀ ਇਹ ਹੁਣ ਕੰਮ ਨਹੀਂ ਆਇਆ। ਕਿ ਮੈਨੇ ਜਵਾਂ ਨੇ ਇੱਕ ਰਿਸ ਲੈਣਾ ਵਾ। ਤੇ ਸਤਿਗੁਰ ਪਾਤਸ਼ਾਹ ਕਹਿੰਦੇ ਮੈਂ ਤਾਂ ਭਾਈ ਤੈਨੇ ਇੱਕ ਨਿਸ਼ਾਨੀ ਦਿੱਤੀ ਸੀ। ਵੀ ਨਿਸ਼ਾਨ ਦਾ ਮਤਲਬ ਕੀ ਹੁੰਦਾ ਵਾ? ਵੀ ਹਰ ਕੋਈ ਇਨਸਾਨ ਇਹ ਸੋਚ ਕੇ ਆਵੇ ਇਹ ਗੁਰੂ ਨਾਨਕ ਸਾਹਿਬ ਕਰਦਾ ਸਿੱਖ ਹੈ। ਵੀ ਇਹ ਏਕ ਪਾਇਆ। ਦੇ ਕੋ ਨਾਨਕ ਸਾਹਿਬ ਦਾ ਤੇ ਢੇਕ ਤੋਂ ਪਤਾ ਲੱਜੇ ਦੁਨੀਆ ਤੇਰੇ ਕੋਲ ਚੱਲ ਕੇ ਆਵੇ ਹੁ ਨਿਸ਼ਾਨ ਚੂਲਦੇ ਆ ਨਾ ਉਹ ਨਿਸ਼ਾਨ ਤਾਂ ਪੂਜਾ ਵਾਲਾ ਸਥਾਨ ਨਹੀਂ ਇਹ ਕਿਉਂ ਨਹੀਂ ਸਿੱਧ ਮੱਥੇ ਟੇਕੀਏ ਪੂਜਾ ਕਰੀਏ ਤਾਂ ਇੱਕ ਵੱਡਾ ਨਿਸ਼ਾਨ ਲੱਗਿਆ ਹੋਇਆ ਕਿਸ ਵਾਰ ਤੇ ਹੁਣ ਜਦ ਬਰਤਨ ਦਾ ਭਾਈ ਵਿਵਸਤਾ ਦਾ ਰੌਲਾ ਪਿਆ ਕੇਸੇ ਲਾਈਏ ਬਸੰਤੀ ਲਾਈਏ ਕਿਹੜਾ ਲਾਉਣਾ ਭਾਈ ਵੀ ਜਿਹੜਾ ਮਰਦੀ ਰੰਗ ਲਾ ਲੋ ਭਈ ਬੇਕਾਰ ਤਾਂ ਇੱਕ ਰੰਗ ਹੈ ਇੱਕੋ ਹੀ ਹੋਣਾ ਚਾਹੀਦਾ ਰੰਗ ਕੋਈ ਵੀ ਆ ਜਵੇ ਕੇਸਰੀ ਹੋਵੇ ਬਸੰਤੀ ਹੋਵੇ ਉਹਦਾ ਤਾਂ ਮਤਲਬ ਹੀ ਇਹ ਆ ਵੀ ਗੁਰੂ ਦਾ ਸਥਾਨ ਤੂੰ ਕਿਸੇ ਦੇਵਤਾ ਦੇ ਵਿੱਚ ਹੈ ਤੇ ਬਿਲਕੁਲ ਇੱਥੇ ਤੂੰ ਸਾਡੇ ਕੋਲ ਆ ਇਹ ਨਿਸ਼ਾਨ ਇਸ ਲਈ ਹੁੰਦੇ ਆ ਅਸੀਂ ਇਸ ਨੂੰ ਪੂਜਾ ਦਾ ਸਮਾਨ ਲਾ ਲਿਆ ਵੀ ਇਹਨੂੰ ਮਥਾ ਢੱਕੀ ਆੜ ਦੇਲੇ ਮੋਮਬਤੀਆਂ ਦੀ ਵੀ ਪਤਾ ਨਹੀਂ ਕੀ ਕੁਝ ਕਰਦੇ ਆ ਉਹਦਾ ਕੰਮ ਹੈ ਕਿ ਨਿਸ਼ਾਨ ਨਿਸ਼ਾਨ ਦਾ ਮਤਲਬ ਹੀ ਹੋਵੇ ਸਿੱਧੇ ਵੀ ਨਿਸ਼ਾਨੀ ਲੱਗੀ ਇੱਥੇ ਵੀ ਇਹ ਗੁਰੂ ਦਾ ਘਰ ਹੈ ਇੱਥੇ ਤੇਰੀਆਂ ਲੋਕ ਦੀਆਂ ਲੋਕ ਦੀਆਂ ਸਾਰੀਆਂ ਬੋਤਾਂ ਕਟੀਆਂ ਜਾਣਗੀਆਂ ਆ ਜਾ ਹੁਣ ਪੁੱਛੋ ਵੀ ਨਿਸ਼ਾਨ ਤਾਂ ਤਰ 105 ਫੋੜ ਦਾ ਬੋਤਾਂ ਕਟੇ ਜਾ ਰਹੀਆਂ ਤੇ ਤਦ ਤੇਰੇ ਗ੍ਰੰਥੀ ਪਾਠੀ ਦੀ ਬੋਤਾਂ ਨਹੀਂ ਕਟੁੰਦੀ ਭਈ ਉਹਦਾ ਜਿ ਕਿੰਨਾ ਰੋਲਾ ਪਿਆ ਹੋਇਆ ਹੁਣ ਕੌਮ ਵਿੱਚ ਆ ਫੈਸਲਾ ਹੋਇਆ ਸੀ ਨਾ ਕਿੰਦੇ ਕੌਮ ਦਾ ਇਤਿਹਾਸਕ ਫੈਸਲਾ ਜਥੇਦਾਰਾਂ ਦਾ ਇੱਕ ਸੱਜਣ ਕਹਿੰਦਾ ਬਾਬਾ ਜੀ ਵੇ ਜਥੇਦਾਰਾਂ ਦੇ ਫੈਸਲੇ ਤੇ ਕਿਸੇ ਪ੍ਰਕਾਰ ਦਾ ਕਿੰਤੂ ਪ੍ਰਾਂਤੂ ਕਿਰਿਈ ਸਜ਼ ਨਹੀਂ ਕਰਨਾ ਚਾਹੀਦਾ ਮੈਂ ਤਾਂ ਸਤਵਚਨ ਜੀ ਫਿਰ ਤਾਂ ਸਭ ਤੋਂ ਪਹਿਲਾਂ ਰਾਮ ਰਹੀਮ ਵਾਲੀ ਮਾਫੀ ਵੀ ਇਹਨਾਂ ਨੇ ਦਿੱਤੀ ਹੈ ਫਿਰ ਆਪਾਂ ਵੀ ਕਿੰਤੂ ਪ੍ਰਾਂਤੂ ਛੱਡ ਕੇ ਫਿਰ ਉਹਦਾ ਭਾਵ ਦੁਸਤਕਾਰ ਕਰੀ ਆਪਾਂ ਤਾਂ ਹਲੇ ਤੱਕ ਡਿਸੀ ਜਾ ਰਹੇ ਹਾਂ ਭਾਵ ਜਥੇਦਾਰਾਂ ਦਾ ਹੁਕਮ ਅਸੀਂ ਮਰਨ ਮਰਜੀ ਨਾਲ ਅਧਲਾ ਬਦਲੀ ਕਰ ਸਕਦੇ ਹਾਂ ਉਹ ਸਹੀ ਨਹੀਂ ਇਹ ਸਹੀ ਹੈ ਇਹ ਹੁਣ ਗੱਲ ਰੰਗਦੀ ਨਹੀਂ ਗੱਲ ਤਾਂ ਇਹ ਹੈ ਵੀ ਇਤਿਹਾਸਕ ਫੈਸਲਾ ਇਹ ਲਵੋ ਜਿੱਦੇ ਸਾਡੇ ਪ੍ਰਚਾਰਕ ਸਹਿਬਾਨ ਨੇ ਹੁਣ ਆਮ ਹੈ ਦੇਸ਼ਾਂ ਦੇਸ਼ਾਂ ਵਿੱਚ ਹਰ ਜਗ੍ਹਾ ਤੇ ਗੱਲ ਹੋ ਰਹੀ ਏ ਵਿੱਚੋ ਵਿੱਚ ਰੌਲਾ ਪੈ ਰਿਹਾ ਕਮੇਟੀਆਂ ਭਾਈ ਕਹਿੰਦੇ ਕਥਾ ਕਰਨ ਵਾਲੇ ਦੇ ਕੀਰਤਨ ਕਰਨ ਦੇ ਵਿੱਚੋਂ ਪੈਸੇ ਚੱਕ ਲੈਂਦੇ ਆ ਫਿਰ ਮਰਜ਼ੀ ਨੇ ਦਿੰਦੇ ਆ ਕਿਉਂ ਚੱਕਦੇ ਹੋ ਭਾਈ ਤੁਹਾਡੇ ਪੈਸੇ ਤੁਹਾਡੀ ਗੋਲ ਕੋਲੇ ਆ ਗੋਲ ਕੇ ਜਾਂਦੇ ਆ ਉਹ ਤਾਂ ਕਿਸੇ ਪ੍ਰਚਾਰਕ ਨੇ ਕਹਿ ਨਹੀਂ ਕਹਿਆ ਵੇ ਸਾਡਾ ਹਿੱਸਾ ਦੇ ਦੇ ਜਾਂ ਪ੍ਰਚਾਰਕ ਨੂੰ ਕਿਹਾ ਨਹੀਂ ਪਰ ਜੋ ਤੇਰੇ ਮੂਹਰੇ ਪਿਆ ਉਹ ਸਾਡੇ 40% ਸਾਡੇ ਆ ਸਾਡ ਤੁਰਕ ਦਿਓ ਤੇ ਵੀ ਦੇਖੇ ਜਾ ਇਹ ਬੰਦ ਕਰਾਓ ਇਥੇ ਦਾ ਅਸਫੈਸਰ ਹੋਣਾ ਚਾਹੀਦਾ ਹੁਣ ਗ੍ਰਾਂਥੀਆਂ ਪਾਠੀਆਂ ਪ੍ਰਚਾਰਕਾਂ ਦੀ ਕੋਈ ਪੈਨਸ਼ਨ ਤਾਂ ਲੱਗਦੀ ਦੀ ਇਹ ਹੁੰਦਾ ਨਾ ਇਹਨਾਂ ਦੇ ਬੱਚੇ ਵੀ ਪੜ੍ਹ ਲਿਖੇ ਕੋਈ ਵੱਡੇ ਅਫਸਰ ਬਣਨ ਭਾਈ ਇਹਨਾਂ ਦੇ ਜੀਵਨ ਬਾਰੇ ਸੋਚੋ ਭਾਈ ਕਿ ਇਹਨਾਂ ਦਾ ਇੱਕ ਮਾਪ ਤੰਦ ਹੋਣਾ ਚਾਹੀਦਾ ਸਭ ਤੋਂ ਪਹਿਲਾਂ ਤਾਂ ਇਸ ਗੱਲ ਦਾ ਇਹ ਪਿਆਸਕ ਫੈਸਲਾ ਹੋਣਾ ਚਾਹੀਦਾ ਸੀ ਇਹ ਜਥੇਦਾਰ ਸਹਿਬਾਨਾਂ ਵੱਲੋਂ ਉਹਨਾਂ ਗੇ ਅਜ ਵੀ ਬੇਨਤੀ ਹੈ ਕਿ ਜਥੇਦਾਰੀ ਕਰੋ ਅਕਾਲੀ ਫੁੱਲਾ ਸਿੰਘ ਵਰਗੀ ਉਹਨਾਂ ਵਰਗੀ ਕਰੋਗੇ ਹਰ ਇੱਕ ਸਿੱਖ ਕੌਮ ਦਾ ਬੱਚਾ ਬੱਚਾ ਤੁਹਾਡਾ ਬਚਨ ਸਿਰ ਮੱਥੇ ਮੰਨੇਗਾ ਹੁਣ ਤੁਹਾਡੇ ਹੁਕਮ ਤਾਂ ਭਾਈ ਆਉਂਦੇ ਨੇ ਕਦੇ ਦਿੱਲੀ ਤੋਂ ਕਦੇ ਨਾਗਪੁਰ ਤੋਂ ਕਦੇ ਪੰਜਾਬ ਦੀ ਸਿਆਸਤ ਦੇ ਵਿੱਚ ਉਹ ਤਾਂ ਇਹ ਤਾਂ ਉਹਨਾਂ ਦੇ ਦੀਨੋ ਕੇ ਕੰਮ ਕਰਦੇ ਹੋ ਤੁਸੀਂ ਛੇਵੇਂ ਪਾਸ਼ਾ ਦੇ ਦੀਨੋ ਕੇ ਕੰਮ ਨਹੀਂ ਕਰਦੇ ਇਸ ਕਰਕੇ ਦੁਨੀਆ ਦਾ ਵਿਸ਼ਵਾਸ ਤੋਂ ਟੁੱਟ ਗਿਆ ਅਪੱਚੇ ਕਿਹਾ ਨਹੀਂ ਵਿਸਾਖੀ ਨੂੰ ਕਹਿੰਦੇ ਹਰ ਘਰ ਦੇ ਵਿੱਚ ਨਿਸ਼ਾਨ ਸਾਹਿਬ ਲਗਾਉਣੇ ਚਾਹੀਦੇ ਵਿਸਾਖੀ ਨੂੰ ਇੰਨੇ ਆ ਕਿਤੇ ਲੱਗੇ ਸੀ ਵੀ ਕਿਸੇ ਨੇ ਨਹੀਂ ਮੰਨੀ ਕੋਈ ਹੋਣਾ ਗੱਲ ਕੋਈ ਗੁਰੂ ਦਾ ਪਿਆਰਾ ਜਿਹਦੇ ਛੇਵੇਂ ਪਾਸ਼ਾ ਦੇ ਚਾਨ ਨਾਲ ਪ੍ਰੇਮ ਹੈ ਉਹਨੇ ਲਾ ਲਿਆ ਭਾਈ ਬਾਕੀ ਕਹਿੰਦੇ ਤਾਂ ਐਵੇਂ ਹੀ ਆ ਧਰੇ ਦੇ ਕੇ ਜਾਂਦੇ ਸਾਨੂੰ ਫੇ ਲਾ ਲੈਂਦੇ ਇਹ ਤੁਹਾਡੇ ਹੁਕਮ ਦੀ ਔਰ 300 ਸਾਲਾ ਹੋਏ ਆ ਖਾਸੇ ਦਾ ਸਾਇਨਾ ਦੇਵ ਜੀ ਕੌਮ ਨੂੰ ਅਪੀਲ ਕੀਤੀ ਹੁਕਮ ਕੀਤਾ ਬਈ ਸਾਰੀ ਕੌਮ ਖੰਡੇ ਬਾਤੇ ਦੀ ਪਹੁੰ ਲੈ ਕੇ ਅਮਰਤਾਰੀ ਬਣੋ ਉਹਦੇ ਨਹੀਂ ਤੁਹਾਡੀ ਸੁਣੀ ਕਿਸੇ ਨੇ ਬਈ ਉਹਦੇ ਤੁਹਾਨੂੰ ਲਾਉਣਾ ਚਾਹੀਦਾ ਸੀ ਵੀ ਸਾਡੀ ਕੌਮ ਪਤਾ ਕਿਉਂ ਨਹੀਂ ਸੁਣਦੀ ਕਿ ਅਸੀਂ ਗੁਰੂ ਦੀ ਨਹੀਂ ਸੁਣੀ ਇਤਾਂ ਪਾਈ ਉਤੋਂ ਆਰਡਰ ਆਇਆ ਸਾਣਾ ਦਿੱਤਾ ਅਜਾਣਾ ਕੇਸਰੀ ਤੋਂ ਬਸੰਤੀ ਹੋ ਗਈ ਹੈ ਤੈਨੂੰ ਪਤਾ ਵੀ ਕੇਸਰੀ ਨਿਸ਼ਾਨ ਸਾਡਾ ਕੇਸਰੀ ਕ ਰੰਗ ਇਹ ਸਾਡੇ ਤਿਰੰਗੇ ਵਿੱਚ ਵੀ ਹੈ ਪਤ ਨਹੀਂ ਪਈ ਰਾਜਨੀਤੀ ਦੀ ਗੱਲ ਹੋ ਗਈ ਪਈ ਤਿਰੰਗੇ ਚ ਰੰਗ ਕੱਢੋ ਇਹਨਾਂ ਦਾ ਵੀ ਬਈ ਹਰਾ ਰੰਗ ਹੈ ਉਹ ਮੁਸਲਮਾਨ ਪਰ ਆਮਾਨ ਇਹ ਤਾਂ ਇਹਨੂੰ ਆਂਦਾ ਕੇਸਰੀ ਸੀ ਇੱਕ ਇਹ ਖਾਲਸੇ ਦਾ ਸੀ ਰੰਗ ਵਿੱਚ ਇਹਦੇ ਇਹ ਤਾਂ ਇਹ ਵੀ ਹੋ ਸਕਦਾ ਨਾਲ 14 ਹੋਵੇ ਘੜਵਾਤਾ ਹੋਵੇ ਨਾਗਪੁਰੂ ਹੁਕਮ ਆਗੇ ਹੋਣ ਬੇਰ ਕਲਾ ਕਰਦੀ ਉਹ ਆਪਦਾ ਬਣਾਓ ਹੁਣ ਕੱਲ ਨੂੰ ਕਿਤੇ ਇਹਨਾਂ ਨੇ ਵੀ ਤਰਕ ਹੀ ਦਿੱਤਾ ਵੀ ਪੁੱਛਿਆ ਉਹਨਾਂ ਤੋਂ ਕੌਮ ਨੇ ਪੁੱਛਿਆ ਪਲੀ ਗੱਲਾਂ ਭਈ ਫੈਸਲਾ ਲੈਣਾ ਵੱਡਾ ਕੌਮ ਦੇ ਨਾਲ ਥੋੜਾ ਗਰਮ ਤੱਕਰੀ ਦੇ ਬੀ ਕਮਰੇ ਚ ਬੈਠ ਕੇ ਫੈਸਲਾ ਨਹੀਂ ਕਰੀਦਾ ਇਹ ਤਾਂ ਭਈ ਕਾਲ ਤਾਂ ਦਾ ਜੱਥੇਦਾਰ ਉਹਨੂੰ ਵੀ ਤੁਸੀਂ ਬਦਨ ਲੱਗੇ ਉਹਨੂੰ ਖੁਦ ਨਹੀਂ ਪਤਾ ਹੁੰਦਾ ਕਿਹਾ ਤਾਂ ਨਾਮ ਵੀ ਅਨਾਉਂਸਮੈਂਟ ਹੋ ਜਾਂਦਾ ਜਿਹਦਾ ਨਾਮ ਅਨਾਉਂਸਮੈਂਟ ਹੈ ਉਹਨੂੰ ਪਤਾ ਹੀ ਨਹੀਂ ਉਹਦਾ ਜੋ ਵੀ ਮਾਨ ਮਰਿਆਦਾ ਹੁੰਦੀ ਹੈ ਸਤਕਾਰ ਕਰਦੇ ਆ ਸੋਪਾ ਪਾਉਂਦੇ ਜੱਥੇਰੀ ਪਾਉਂਦੇ ਉਲਟਾ ਉਹ ਕਹਿੰਦਾ ਆਪਣੀ ਧਰਮ ਪਤਨੀ ਨੂੰ ਵੀ ਭਾਗਵਾਨੇ ਮੈਨੂੰ ਸੁਪਨਾ ਆਇਆ ਰਾਤ ਮੈਂ ਅਕਾਲ ਤਾ ਸਾਬ ਦੀ ਜੱਥੇਰੀ ਸੰਭਾਲ ਲਈ ਇਹ ਭਗਵਾਨ ਪਤਾ ਕੀ ਕਹਿੰਦੇ ਮੈਂ ਜੀ ਤੁਸੀਂ ਸੱਚੀ ਵਿੱਚ ਹੀ ਬਣ ਗਏ ਕਹਿੰਦਾ ਮੈਂ ਤਾਂ ਸੁਪਨਾ ਹੀ ਸਮਝਦਾ ਸੀ ਮੈਂ ਕਿਵੇਂ ਬਣ ਗਏ ਭਾਵੇਂ ਇਹ ਹਾਲਾਤ ਆ ਸਾਡੇ ਵੀ ਅਸੀਂ ਫੈਸਲੇ ਜਿਹੜੇ ਸੰਪੂਰਨ ਸੰਗਤ ਤੋਂ ਗੁਰਮਤੇ ਦੇ ਮਤਲਬਕ ਲੈਣੇ ਚਾਹੀਦੇ ਆ ਆ ਵੀ ਕਰੀ ਜਾਣੇ ਉਹ ਨਿਸ਼ਾਨ ਸਾਹ ਵਾਲਾ ਰੰਗ ਵੀ ਕੋਈ ਗੱਲ ਨਹੀਂ ਠੀਕ ਹੈ ਭਾਈ ਇਹ ਵੀ ਲਾ ਲਾਂਗੇ ਪਰ ਇਤਿਹਾਸਕ ਫੈਸਲੇ ਬਹੁਤ ਨੇ ਜਿਹੇ ਸਾਨੂੰ ਲੈਣੇ ਚਾਹੀਦੇ ਇਹਨਾਂ ਪ੍ਰਚਾਰਕਾਂ ਦੇ ਜੋ ਹਾਲਾਤ ਨੇ ਰਹਿਣੀ ਬਹਿਣੀ ਪਹਿਲੀ ਗੱਲ ਤਾਂ ਇਹਨਾਂ ਦੇ ਟੈਸਟ ਵੀ ਬਾਕੀ ਤੋਂ ਹੁਣ ਡਰਾਈਵਰੀ ਆ ਹੁਣ ਸਰਕਾਰ ਕਿਉਂ ਤੁਹਾਨੂੰ ਡਰਾਈਵਰੀ ਦਾ ਲਾਇਸੈਂਸ ਦਿੰਦੀ ਹੈ ਉਹ ਚੈੱਕ ਕਰਦੀ ਹੈ ਲਾਇਸੈਂਸ ਕੱਢ ਵੀ ਕਰਦਾ ਲਾਇਸੈਂਸ ਜ਼ਰੂਰੀ ਹੈ ਨਾ ਮੈਂ ਤੁਹਾਨੂੰ ਚੈਨ ਦਿੰਦਾ ਹਾਂ ਤੈਨੂੰ ਪਤਾ ਹੋਊ ਡਰਾਈਵਰੀ ਦੇ ਲਾਇਸੈਂਸ ਦਾ ਇੱਕ ਗੱਡੀ ਚਲਾਉਣ ਵਾਲੇ ਦਾ ਲਾਇਸੈਂਸ ਜ਼ਰੂਰੀ ਹੈ ਜਿਨੇ ਧਰਮ ਦਾ ਗਿਆਨ ਦੇਣਾ ਧਰਮ ਦੀ ਗੱਡੀ ਨੂੰ ਗਾਂ ਚਲਾਉਣਾ ਹੈ ਉਦੋਂ ਨੇ ਕੋਈ ਕਾਗਜ਼ ਪੱਤਰ ਹੋਣਾ ਚਾਹੀਦਾ ਭਈ ਵੀ ਬਾਕੀ ਵੀ ਸਰੋਵਣੀ ਕਮੇਟੀ ਦੇ ਮੁਤਾਬਕ ਵੀ ਇਹ ਆਪਣੇ ਜਿੰਨੀਆਂ ਵੀ ਆ ਸਾਡੇ ਨਿਜਮਸੂਲੇ ਉਹਨਾਂ ਤੇ ਸੰਪੂਰਨ ਹੈ ਇਹਨੂੰ ਗੁਰਬਾਣੀ ਦਾ ਗਿਆਨ ਹੈ ਪੜ੍ਹਨੀ ਆਉਂਦੀ ਹੈ ਕਥਾ ਆਉਂਦੀ ਹੈ ਕੀਰਤਨ ਆਉਂਦੀ ਹੈ ਇਸ ਲੈਵਲ ਦਾ ਭਾਈ ਜਿਵੇਂ ਡਰਾਈਵਰੀ ਸਿਸਟਮਸ ਹੁੰਦੇ ਆ ਨਾ ਉਹ ਕਾਰਵਾ ਹੈ ਵੀ ਥੋੜੀ ਚਲਾ ਸਕਦਾ ਵਾ ਔਰ ਜਿੱਦਾਂ ਕਿ ਲਾਇਸੈਂਸ ਬਣਿਆ ਗੱਡੀ ਉਨੀ ਹੀ ਚਲਣੀ ਹੈ ਨਾ ਦੂਜੇ ਤਰ੍ਹਾਂ ਫੜ ਲੈਣਾ ਪਈ ਨਹੀਂ ਤੈਨੂੰ ਅਧਿਕਾਰ ਨਹੀਂ ਸੀ ਲਾਇਸੈਂਸ ਬਣਿਆ ਤੇਰਾ ਨਾ ਨਗੇਰ ਵਾਲਾ ਵੀ ਬਗੈਰ ਗੇਰ ਵਾਲੀ ਗੱਡੀ ਰਿਆ ਉਹ ਚੱਕੀ ਫਿਰਦਾ ਤੂੰ ਹਾਰ ਲੈ ਤੇ ਬੰਦਾ ਫੜੇ ਹੀ ਜਾਊਗਾ ਨਾ ਔਵੇਂ ਵੀ ਪਰ ਚਾਰਗਾਂ ਦਾ ਵੀ ਇੱਕ ਮਾਪਦੰਡ ਹੋਣਾ ਚਾਹੀਦਾ ਇਹ ਤਾਂ ਜੀ ਬੇਨਤੀ ਕਰਦੇ ਹਾਂ ਜਥੇਦਾਰ ਸਹਿਬਾਨਾਂ ਨੂੰ ਭਾਈ ਸਿੰਘ ਸਾਹਿਬ ਤੁਹਾਡੇ ਚਰਨਾਂ 'ਚ ਬੇਨਤੀ ਹੈ ਇਹ ਰੂਲ ਲਾਗੂ ਕਰ ਦੇਵੋ ਲਾਗੂ ਹੋਣਾ ਚਾਹੀਦਾ ਹੈ ਇਹ ਅੰਦਰ ਇਤਿਹਾਸਿਕ ਪੈਦਲੇ ਜਿਨ੍ਹਾਂ ਨਾਲ ਪੰਥ ਦੇ ਵਿੱਚ ਉਸ ਪਰਵਰਤੀ ਆਵੇ ਉਸਾ ਸੂਰ ਬਦਲੇ ਜਾਣ ਇਹ ਨਹੀਂ ਭਈ ਗੁਰੂ ਕਰਦਾ ਵਜੀਰ ਬਾਬਾ ਬੁੱਢਾ ਜੀ ਹੈ ਕਿ ਭਾਵੇਂ ਬਾਬਾ ਬੁੱਢਾ ਜੀ ਦਾ ਸਤਕਾਰ ਸੀ ਇਹਨਾਂ ਦਾ ਸਤਕਾਰ ਵੀ ਉਦਾਂ ਹੀ ਹੋਣਾ ਚਾਹੀਦਾ ਹੈ ਕਿਤੇ ਸੁਨਾਹ ਦੇ ਗਾਣੇ ਕਦੇ ਮਾਤਾ ਗੰਗਾ ਜੀ ਅਸ ਸੁਣ ਲੋ ਧਿਆਨ ਨਾਲ ਅੱਜ ਅਸਕੇ ਗੱਲ ਹੀ ਕਰਦੇ ਆਂ ਇਤਿਹਾਸ ਹੀ ਦੱਸੀ ਹੋਈ ਸੁਨੇ ਸੁਣਾਈ ਕਹਿੰਦੇ ਮਾਤਾ ਗੰਗਾ ਜੀ ਬੱਬਾ ਬੁੱਢਾ ਜੀ ਵਾਸਤੇ ਰੋਟੀ ਲੈ ਕੇ ਗਈ ਮਾਤਾ ਗੰਗਾ ਜੀ ਕੌਣ ਐ ਤਨ ਸਿਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਦੀ ਤਰਨ ਸੁਪਤਨੀ ਮਾਤਾ ਗੰਗਾ ਜੀ ਜੀ ਦੀ ਕੋਖ ਦੇ ਵਿੱਚ 6ਵੇਂ ਪਾਛਾ ਜਨਮ ਹੈ ਐਡੀ ਵੱਡੀ ਮਾਤਾ ਹੋਵੇ ਛੇਵੇਂ ਪਾਤਸ਼ਾਹੀ ਦੀ ਮਾਤਾ ਹੈ ਗੁਰੂ ਅਰਜਨ ਦੇਵ ਮਹਾਰਾਜ ਦੀ ਸੁਪਤਨੀ ਹੈ ਬਾਬਾ ਬੁੱਢਾ ਜੀ ਵਾਸਤੇ ਪ੍ਰਸ਼ਾਦਾ ਲੈ ਕੇ ਜਾਂਦੀ ਹੈ ਇਹ ਤਾਂ ਗੱਲ ਇਤਹਾਸਕ ਹਨ ਤੁਸੀਂ ਵੀ ਮੰਨਦੇ ਹੋ ਇਹ ਤਾਂ ਗ੍ਰੰਥਾਂ 'ਚ ਲਿਖੀ ਹੈ ਜੇ ਮੰਨਦੇ ਹੋ ਤੇ ਪਿੰਡ ਦਾ ਗ੍ਰੰਥੀ ਵੀ ਤਾਂ ਇੱਕ ਭਾਈ ਬਾਬਾ ਬੁੱਢਾ ਜੀ ਵਾਲੇ ਕੰਮ ਕਰਦਾ ਨਾ ਇਹਨੂੰ ਕਹਿੰਦੇ ਆਗਾ ਡੋਰੀ ਲੈ ਕੇ ਆ ਜੀ ਦੱਦ ਲੈ ਜਾਈ ਰੋਟੀ ਲੈ ਜਾਈ ਕਦੇ ਬੀਬੀ ਨੇ ਸੋਚੇ ਨਹੀਂ ਕਿ ਮਾਤਾ ਗੰਗਾ ਜੀ ਦੇਣ ਚਲੀ ਐ ਮੈਂ ਕਿਉਂ ਨਾ ਦੇਣ ਚੱਲਾਂ ਵੀ ਇਹ ਗੱਲ ਨਹੀਂ ਮੰਨਣੀ ਐ ਸਿੱਖ ਇਹ ਨਿਜਮ ਹੋਣੇ ਚਾਹੀਦੇ ਆ ਸੂਨ ਹੋਣੇ ਚਾਹੀਦੇ ਆ ਅਕਾਲ ਪੁਰਖ ਸਾਹਿਬ ਨੂੰ ਹੁਕਮ ਹੋਣਾ ਚਾਹੀਦਾ ਵੀ ਇਹਨਾਂ ਦਾ ਰਹਿਣ ਬਹਿਣ ਹੁਣ ਸਿੱਖ ਨੂੰ ਪੁੱਛਿਆ ਜਾਵੇ ਤੂੰ ਕਾਗਜ਼ ਨੂੰ ਮੱਥਾ ਟੇਕਦਾ ਜਾਂ ਸ਼ਬਦ ਨੂੰ বিজে শব্দ ਨੂੰ ਅਲੱਗ ਕਰਦੀਏ ਤੂੰ ਕਾਗਜ਼ ਨੂੰ ਮੱਥਾ ਟੇਕ ਦੇਂਗਾ ਇੱਕ ਬੰਡਲ ਪਿਆ ਉਹ ਤੇਰੇ ਮੋਹਰੇ ਇੱਕ ਬੱਤੀ ਸਾਰੀ ਕਿਤਾਬ ਸਫੇਦ ਤੂੰ ਮੱਥਾ ਟੇਕ ਦੇਂਦਾ ਕਿ ਮੈਂ ਕਿਉਂ ਟੇਕਾਂ ਤੇ ਬਾਣੀ ਨਹੀਂ ਲਿਖੀ ਭਾਵ ਜਿੱਥੇ ਬਾਣੀ ਹੈ ਮੈਂ ਤਦ ਮੱਥਾ ਟੇਕਦਾ}}{|ਇਹੀ ਕਰਦਾ ਹਾਂ ਤੇ ਜਿਹੜਾ ਸੱਜਣ ਸਵੇਰ ਤੋਂ ਲੈ ਕੇ ਸ਼ਾਮ ਤੱਕ ਤੁਹਾਡੇ ਲਈ ਬਾਣੀ ਪੜਦਾ ਉਹਦੇ ਅੰਦਰ ਕਿੰਨੀ ਬਾਣੀ ਹੋਈ ਉੱਤੇ ਸਤਕਾਰ ਨਹੀਂ ਹੈ ਇੱਥੇ ਜਿਹਨੇ ਨਹੀਂ ਖਾਣਾ ਲਿਆ ਲਾ ਕੇ ਲੈ ਮਹਾਰਾਜ ਆੜਾ ਪਰੋਤ ਪਤਾ ਨਹੀਂ ਕੀ ਕੀ ਰੱਖੀ ਜੈਣ ਉਹਨੇ ਖਾਣਾ ਨਹੀਂ ਜਿਹਨੇ ਖਾਣਿਆ ਉਹਨੂੰ ਪੁੱਛਣਾ ਕੋਈ ਨਹੀਂ ਐ ਅਕ ਕਿੰਨੇ ਤੁਹਾਡੇ ਖੰਡ ਪਾਠ ਹੁੰਦੇ ਆ ਕਿਰੇ ਤਾਂ ਭਾਈ ਤੁਹਾਡੀ ਗਲਤੀ ਵੀ ਨਹੀਂ ਸ੍ਰੀ ਨੀਲੀਪੁਰੀ ਕਹੀਏ ਇਹ ਸਾਡੇ ਲਾਣੇ ਦੀ ਵੀ ਗਲਤੀ ਆ ਇਹਨਾਂ ਦੇ ਹਾਲਾਤ ਵੀ ਭਾਈ ਆ ਨਚਨ ਗਉਣ ਵਾਲੇ ਮੰਗੋ ਦੇਜੋ ਤੋ ਦੇਣਾ ਜੀ ਬਸ ਉਥੇ ਮਥੇ ਟਿਕ ਲੈਂਦੇ ਹਲੇ ਉਹ ਵੀ ਉਹਨਾਂ ਦੀ ਮਾਪ ਤੰਡਾ ਭਾਈ ਕੁਤਰੇ ਵੀ ਹੁੰਦੇ ਹਨ ਮੁੰਡੇ ਦੀ ਇੱਕ ਲੋੜੀ ਹੁੰਦੀ ਹੈ ਮੰਗਣ ਆਉਂਦੇ ਆ ਨਾਰਮਲੀ 11000 ਤਾਂ ਹੁੰਦੀ ਹੈ ਗਰੀਬ ਤੋਂ ਤੁਹਾਨੂੰ ਕਹਿੰਦੇ ਗਰੀਬ ਕਰਕੇ ਛੱਡਦਾ ਮੰਗ ਕੇ ਦੁਕ ਠੁੰਮ ਕੇ ਲਾਏ 11000 21000 51000 ਉਹਨਾਂ ਦੀ ਇਹ ਹਵਾ ਨਾ ਦੇ ਕੇ ਦੇਖੇ ਤੇ ਜਦੋਂ ਗੇਰੂ ਕਰਦੇ ਵਜ਼ੀਰ ਆਉਂਦੇ ਆ 6000 ਭੇਟਾ ਹੋਗੀ 7000 ਹੋਗੀ 8000 ਹੋਗੀ ਇਹਨੇ ਪੈਸੇ ਉਹ ਵਿਚਾਰਾ ਤਿੰਨ ਦਿਨ ਬੈਠਾ ਪੰਜ ਜਣੇ ਸੱਜਣ ਬੈਠੇ ਆ ਕੰਮ ਕਰ ਛੱਡ ਕੇ ਸਵੇਰ ਤੋਂ ਲੈ ਕੇ ਸ਼ਾਮ ਤੱਕ ਨਿਰੰਤਰ ਅਖੰਡ ਬਾਣੀ ਚੱਲ ਰਹੀ ਏ ਉਦੋਂ ਸਾਨੂੰ ਤਕਲੀਫ ਹੁੰਦੀ ਏ ਤੇ ਇੱਕ ਨੱਚਣ ਵਾਲਾ ਦੋਪ ਠੰਮਕੇ ਲਾਉਂਦਾ ਜਦੀ 11000 ਤੱਕ ਤੇ ਗਿਆ ਹੀ ਨਹੀਂ ਨਾ ਇਹ ਤਾਂ ਪੱਕਾ ਹੀ ਏ ਨਾ ਨਹੀਂ ਤਾਂ ਸ਼ਰਾਬ ਦੇ ਦੇਣਗੇ ਇੱਥੇ ਜਿਵੇਂ ਸੇਵਾ ਕਰਕੇ ਫਲ ਲੈਣਾ ਗੁਰਬਾਣੀ ਸੁਣ ਦਾ ਮੌਕਾ ਨਹੀਂ ਏ ਤੇ ਜਿਹਨਾਂ ਦੀ ਸੇਵਾ ਕਰਨੀ ਆ ਕਦੇ ਪੁੱਛਿਆ ਅਖੰਡ ਪਾਠ ਸਾਹਿਬ ਦੀ ਸਮਾਪਤੀ ਉਪਰੰਤ ਕਿ ਬਾਬਾ ਜੀ ਸਾਰੇ ਕੋਈ ਗੱਲਾਂ ਕਰਿਆ ਐਸਾ ਇਹ ਕੋ ਹੈ ਨਹੀਂ ਕਿ ਦਸਰੇ ਬੜੀ ਸੇਵਾ ਨਵਾਈ ਕਿ ਗੱਰਲੇ ਕਰਨੇ ਪਾਪਾ ਜੀ ਪਹਿਲਾਂ ਤੁਸੀਂ ਆਓ ਪੰਜੇ ਸਿੰਘ ਸੇਵਨ ਪ੍ਰਚਾਰਾਚਕੋ ਇਹ ਸਾਰੇ ਬੱਸੇ ਫ੍ਰੀ ਹੋ ਕੇ ਜੋ ਵੀ ਉਹਨਾਂ ਦਾ ਫਿਰ ਉਹਨੇ ਮਾਫੀ ਮੰਗਣੀ ਇਹ ਬਾਬਾ ਜੀ ਸਤੋਂ ਸੇਵਾ ਕਰਦੇ ਆ ਤਿੰਨ ਤਨ ਕੋਈ ਕਮੀ ਪੇਸੀ ਰਹਗੀ ਅਨਜਾਨ ਵਿੱਚ ਸਮਝ ਕੇ ਬਖਸ਼ ਲ ਇੰਨੀ ਮਿਹਰਤਾ ਕਰਦੇ ਆ ਫਿਰ ਉਹਨਾਂ ਨੇ ਆਪਣੇ ਆਏ ਗਏ ਜਿਹਨੇ ਪਰਿਵਾਰ ਦੇ ਮੈਂਬਰ ਨੇ ਜਾਂ ਸੰਗਤ ਆਈ ਹੈ ਉਹਦਾ ਸਤਕਾਰ ਅਦਵਜੋ ਕਰਨਾ ਫਿਰ ਕਰਨਾ ਪਹਿਲਾਂ ਭਾਈ ਗੁਰੂ ਮਹਾਰਾਜ ਦੀ ਸਵਾਰੀ ਸਤਕੰਡ ਪਛਾਣੀ ਫਿਰ ਗੁਰੂ ਘਰ ਦੇ ਵਜ਼ੀਰਾਂ ਨੂੰ ਤੁਸੀਂ ਪੁੱਛਦੇ ਹੋ ਪੁੱਛ ਲਓ ਆਪਣੇ ਆਪ ਨਿਖਾ ਮਾਰ ਕੇ ਇਹ ਤੁਹਾਡੇ ਹਾਲਾਤ ਨੇ ਸਿੱਖੀ ਕਿਵੇਂ ਬਚੀ ਰਹਿ ਜੂ ਸਿੱਖੀ ਰਹੀ ਘਰੋ ਘਰੋ ਅਜਾਨ ਲੱਗੇ ਹੋਏ ਹੋ ਸੋ ਭਾਈ ਸਿੱਖੀ ਦੇ ਮਾਰਗ ਤੇ ਚੱਲੋਗੇ ਸਿੱਖੀ ਦਾ ਮਾਰਗ ਤੈਨੂੰ ਸਾਰੇ ਜੇ ਚੱਲੋਗੇ ਨਾ ਹੁਣ ਜੇ ਅਲੱਗ-ਅਲੱਗ ਆਏ ਤਾਂ ਭਾਈ ਚਲਦੇ ਨਹੀਂ ਅਸੀਂ ਸਿੱਧੀ ਗੱਲ ਹੈ ਜੇ ਮੰਨਦੇ ਹੁੰਦੇ ਤਾਂ ਸਾਰੇ ਇੱਕੋ ਹੀ ਰਾਹ ਚੱਲਦੇ ਨਾ ਪਰ ਸਾਰਿਆਂ ਦੇ ਰਾਹ ਅਲੱਗ-ਅਲੱਗ ਨੇ ਕਿਉਂਕਿ ਅਸੀਂ ਗੁਰੂ ਦੀ ਨਹੀਂ ਮੰਨਦੇ ਗੁਰੂ ਨੂੰ ਜੇ ਨਹੀਂ ਮੰਨ ਲੰਗ ਤਾਂ ਸਾਨੂੰ ਕਿਨੇ ਪੁੱਛਣਾ ਚੱਕ ਦੋ ਮਹਾਰਾਜ ਸਰੂਪ ਅੱਲੇ ਆ ਗਿਆ ਤਾਂ ਕੋਈ ਦੇਖ ਲਓ ਕਿਤੇ ਵੀ ਇਹ ਤਾਂ ਭਾਈ ਸਿਰਫ ਦਿਖਾਵੇ ਲਈ ਰੱਖੇ ਹੋਏ ਨੇ ਕੰਮ ਤਾਂ ਸਾਡੇ ਅੰਦਰ ਹੋ ਰਹੀ ਹੁੰਦੇ ਆ ਹੁੰਦੇ ਕਿ ਨਹੀਂ ਹੁੰਦੇ ਉਹਨੂੰ ਗੁਰੂ ਤੋਂ ਇੰਨੇ ਬੇਮਕੋਏ ਪਏ ਤੇ ਭਾਲਦੇ ਹੋ ਗੁਰੂ ਦਾ ਅਸ ਕਹਿੰਦੇ ਸ਼ਹੀਦ ਆ ਗਏ ਇਹਨਾਂ ਕੋਲ ਸਵਾਲ ਇੱਕੋ ਹੀ ਰੱਖਿਆ ਜਿਵੇਂ ਬੇਨਤੀ ਕੀਤੀ ਸੀ ਨਾ ਬੇਤੀ ਸ਼ਹੀਦ ਆ ਗਏ ਕੀ ਗੱਲ ਇਹ ਸਾਡੇ ਸਿੰਘਾਂ ਨੂੰ ਜਿੱਲਾਂ ਤੋਂ ਛੁਡਵਾ ਨਹੀਂ ਸਕਦੇ ਬਾਬਾ ਜੀ ਕਰਾਮਾਤ ਇਹ ਕਰ ਦਿਓ ਜੇ ਤੁਹਾਡੇ ਸਾਹਮਣੇ ਸ਼ਾਗ ਸ਼ਾਤ ਆ ਗਏ ਗੁਰਨਾਨ ਕੁਮਾਰਾ ਆ ਗਏ ਦਸਵੇਂ ਪਾਤਸ਼ਾਹ ਆ ਗਏ ਛੇ ਪਾਤਸ਼ਾਹ ਆ ਗਏ ਸੀਰ ਉਹ ਬਾ ਦੀਪ ਸਿੰਘ ਜੀ ਆ ਗਏ ਉਹ ਤੁਹਾਡੀਆਂ ਹੋਰ ਗੱਲਾਂ ਸੁਣਦੇ ਨੇ ਆ ਗੱਲ ਨਹੀਂ ਸੁਣਨਗੇ ਕਿ ਤੁਸੀਂ ਸੁਣਾਉਣਾ ਹੀ ਨਹੀਂ ਚਾਹੁੰਦੇ ਇਹ ਤਾਂ ਗੱਲ ਇੱਕੋ ਹੀ ਆ ਕਿ ਆਉਂਦਾ ਜਾਂਦਾ ਕੁਝ ਨਹੀਂ ਭਾਈ ਤਾਂ ਤੁਹਾਨੂੰ ਭਰਮ ਭੁਲੇਖਿਆਂ ਚ ਪਾਇਆ ਹੋ ਬਸ ਆ ਮਸਲੇ ਹੁੰਦੇ ਨੇ ਇਹਨਾਂ ਨੂੰ ਪਰਖਣ ਦਾ ਇੱਕੋ ਤਰੀਕਾ ਲੋ ਜੀ ਆ ਸਾਡਾ ਕੰਮ ਕਰਾ ਦਿਓ ਵੇ ਸਾਡਾ ਜੋ ਸਮੱਸਿਆ ਆੜੀ ਹੋਈ ਹੈ ਸਿੱਖ ਪੰਥ ਦੀ ਵੀ ਇਸ ਸਮੱਸਿਆ ਨੂੰ ਕਢਾਓ ਬਾਬਾ ਜੀ ਪਹਿਲਾਂ ਸਾਡੇ ਵੱਲ ਤਾਂ ਇਹ ਜ਼ਰੂਰੀ ਹੈ ਕਿਉਂਕਿ ਜੇ ਤੁਸੀਂ ਚਾਹੁੰਦੇ ਨਹੀਂ ਹੈ ਜਾਂ ਜਿਹੜਾ ਤੁਹਾਨੂੰ ਬੁਲਾਉਂਦਾ ਹੈ ਉਹਨੂੰ ਇਸ ਗੱਲ ਦੀ ਲੋੜ ਹੀ ਕੋਈ ਨਹੀਂ ਤੁਸੀਂ ਬਾਹਰ ਭਾਵ ਉਹਨਾਂ ਨੂੰ ਇੰਨਾ ਸਿੱਖਾਂ ਦੇ ਨਾਲ ਕੋਈ ਹਮਦਰਦੀ ਨਹੀਂ ਕੋਈ ਪ੍ਰੇਮ ਨਹੀਂ ਤੁਹਾਡੇ ਨਾਲ ਇਸ ਕਰਕੇ ਤੁਸੀਂ پیسے ਦਿੰਦੇ ਆ ਭਾਵ ਕਹਿਣ ਦਾ ਜੇ ਕੋਈ ਆਉਤੇ ਕਿਸੇ ਸਮੱਸਿਆ ਹੱਲ ਕਰੂ ਨਾ ਇਹ ਤਾਂ ਬਸ ਜਗਤ ਦੀ ਭੇਡਾਂ ਚਾਲ ਚਲਤੇ ਕੇ ਪਿੱਛੇ ਚਲੇ ਪਰਮਾਰਤਨਾ ਸੁਭਾਅ ਦੇਖੋ ਜਗਤ ਕੀ ਮੂਰਤਾ ਭੇਡਾਂ ਵਾਂਗ ਤਰੇ ਫਿਰਦੇ ਆ ਸ਼ੇਰ ਹਮੇਸ਼ਾ ਆਪਣਾ ਰਸਤਾ ਬਣਾਉਂਦਾ ਤੇ ਖਾਲਸਾ ਕੌਮ ਕੀ ਹੈ ਸ਼ੇਰਾਂ ਦੀ ਹੈ ਨਾਮ ਵਾਲੇ ਨਹੀਂ ਬੰਨਣਾ ਰੋਪਰ ਬੰਨਣਾ ਸਿੰਘ ਬੰਨਣਾ ਕਿ ਸਾਡਾ ਮਾਰਗ ਲੱਖਰ ਆਦਾ ਭਈ ਅਸੀਂ ਨਹੀਂ ਭੇਡਾਂ ਵਾਂਗ ਕਿਸੇ ਦੇ ਪਿੱਛੇ ਤੁਰਨਾ ਆਪਾਂ ਤਰੇ ਫਿਰਦੇ ਆ ਦੋ ਗਏ 10 ਨਾਲ ਹੋ ਤਰਪਿੰਦੇ ਆਪੋ ਵੀ ਚੱਲਦੇ ਆ ਬਾਬਾ ਮਾਨ ਬਸ ਇੱਕ ਦਾ ਮਾੜਾ ਬੋਟਾ ਕੰਮ ਹੋ ਗਿਆ ਕੋਈ ਉਹ ਜਿਵੇਂ ਆਪ ਹੀ ਦੱਸਦੇ ਨੇ ਇਹ ਸਜਣ ਕਹਿੰਦੇ ਇਹ ਕਹਿੰਦੇ ਕਿੱਥੇ ਬਾਬਾ ਜੀ ਉਹ ਤੁਹਾਨੂੰ ਵੀ ਪਤਾ ਹੀ ਹੈ ਕਿ ਇਹ ਤੁਸੀਂ ਵੀ ਵਿਚਰਦੇ ਐ ਸੇ ਕੰਮਾਂ ਵਿੱਚੋਂ ਸੌ ਦੇ ਵਿੱਚੋਂ ਇੱਕ ਅੱਧੇ ਦਾ ਕੰਮ ਬਣ ਗਿਆ ਬਸ ਉਹਨੂੰ ਇਟਣੋਰਾ ਪੜ ਦੇਣਾ ਵਾਕਿਆ ਨੂੰ ਮਨਾ ਲੈਣਾ ਉਹਨੇ ਮੈਂ ਬਾਕੀਆਂ ਛੱਡਦਾ ਬਣ ਜਾਂਦੀ ਹੈ ਵਾ ਦਿਨੋ ਦਿਨ ਵਾਦੀ ਵਾਦੀ ਜਾਂ ਹਾਲਾਤ ਆ ਉਹ ਜੰਦੀ ਆਪਣੇ ਡੇਰੇ ਵੱਡੇ ਵੱਡੇ ਬੰਦੇ ਦਿੰਦੇ ਨੇ Exacto.